ਤਾਂ ਚਾਈਨਾ ਡੋਰ ਦੇ ਨਾਲ, ਗੱਟੂ ਦੇ ਨਾਲ ਗੁੱਡੀ ਉਡਾਉਣ ਵਾਲਿਆਂ ਦੀ ਹੁਣ ਖੈਰ ਨਹੀਂ। ਜੇਕਰ ਕੋਈ ਵੀ ਚਾਈਨਾ ਡੋਰ ਦੇ ਨਾਲ ਗੁੱਡੀ ਉਡਾਉਂਦਾ ਤਾਂ ਉਹਦੇ ਉੱਤੇ ਤਿੱਖੀ ਨਜ਼ਰ ਰੱਖੀ ਜਾਏਗੀ, ਉਹਦੇ ਉੱਤੇ ਮਾਮਲਾ ਦਰਜ ਕੀਤਾ ਜਾਏਗਾ। ਪੁਲਿਸ ਵੱਲੋਂ ਇੱਕ ਖਾਸ ਤਿਆਰੀ ਜਿਹੜੀ ਤੁਹਾਨੂੰ ਦਿਖਾ ਦਿੰਦੇ ਆ। ਡਰੋਨ ਦੇ ਰਾਹੀਂ ਹਰ ਛੱਤ ਦੇ ਉੱਤੇ ਧਿਆਨ ਰੱਖਿਆ ਜਾਏਗਾ, ਹਰ ਕੋਠੇ ਉੱਤੇ ਧਿਆਨ ਰੱਖਿਆ ਜਾਏਗਾ, ਤਾਂ ਜੋ ਪਤਾ ਲੱਗ ਸਕੇ ਕਿ ਜਿਹੜਾ ਵੀ ਗੁੱਡੀ ਉਡਾ ਰਿਹਾ ਹੈ ਕਿਤੇ ਖੂਨੀ ਡੋਰ ਦੇ ਨਾਲ ਗੁੱਡੀ ਤੇ ਨਹੀਂ ਉਡਾ ਰਿਹਾ। ਜੇਕਰ ਖੂਨੀ ਡੋਰ ਦੇ ਨਾਲ ਗੁੱਡੀ ਉਡਾ ਰਿਹਾ ਤਾਂ ਫਿਰ ਉਹਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਹੀ ਜਾਏਗੀ, ਉਹਦੇ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ ਜੇਕਰ ਕੋਈ ਬੱਚਾ ਇਸ ਤਰੀਕੇ ਦੇ ਨਾਲ ਗੁੱਡੀ ਉਡਾਉਂਦਾ। ਤਾਂ ਸਾਡੇ ਨਾਲ ਏਸੀਪੀ ਜਸਪਾਲ ਸਿੰਘ ਜੀ ਮੌਜੂਦ ਹੈ। ਬਹੁਤ ਵਧੀਆ ਉਪਰਾਲਾ ਹੈ ਜਿਹੜਾ ਖੂਨੀ ਡੋਰ ਤੋਂ ਕਿਤੇ ਨਾ ਕਿਤੇ ਨਿਜਾਤ ਪਾਉਣ ਵਾਸਤੇ।
ਦੇਖੋ, ਸਾਡੇ ਸੀਪੀ ਸਾਹਿਬ ਹੈ ਗੁਰਪ੍ਰੀਤ ਸਿੰਘ ਭੁੱਲਰ ਸਰ, ਉਹਨਾਂ ਨੇ ਸਾਨੂੰ, ਕਿਉਂਕਿ ਇਸ ਸੀਜ਼ਨ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਦੋ ਮੌਤਾਂ ਇਸ ਖੂਨੀ ਡੋਰ ਦੇ ਨਾਲ ਹੋ ਚੁੱਕੀਆਂ ਨੇ, ਤੇ ਉਹਨਾਂ ਵੱਲੋਂ ਸਾਨੂੰ ਖਾਸ ਹਦਾਇਤ ਹੈ ਵੀ ਇਸ ਖੂਨੀ ਡੋਰ ਨੂੰ ਸ਼ਹਿਰ ਦੇ ਵਿੱਚੋਂ ਖਤਮ ਕਰਨਾ ਹੈ। ਤੇ ਉਹਦੇ ਬਿਹਾਫ ਤੇ ਅਸੀਂ ਵੱਡੇ ਪੱਧਰ ਤੇ ਇਹੀ ਚਲਾਇਆ ਹੈ, ਅਭਿਆਨ ਚਲਾਇਆ ਹੈ, ਜਿਹਦੇ ਸਾਨੂੰ ਬਹੁਤ ਵੱਡੀ ਸਫਲਤਾ ਵੀ ਮਿਲ ਰਹੀ ਹੈ। ਉਹ 'ਚ ਦੋ ਤਰੀਕੇ ਅਪਣਾਏ ਜਾ ਰਹੇ ਆ। ਇੱਕ ਤਾਂ ਅਸੀਂ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਜਿਹੜੇ ਆ ਡੋਰਾ ਵੇਚਣ ਵਾਲੇ, ਉਹਨੇ ਦੇਖਿਆ ਵੀ ਕਿਹੜਾ ਚਾਈਨੀਜ਼ ਗੱਟੂ ਵੇਚ ਰਿਹਾ, ਉਹਦੇ ਖਿਲਾਫ ਰਿਕਵਰੀ ਕੀਤੀ ਜਾ ਰਹੀ ਹੈ, ਪਰਚੇ ਦਰਜ ਕੀਤੇ ਜਾ ਰਹੇ ਆ। ਦੂਸਰਾ ਤਰੀਕਾ ਅਸੀਂ ਹਾਈਟੈਕ ਤਰੀਕਾ ਵੀ ਹੁਣ ਇਹ ਬਣਾਇਆ ਵੀ ਡਰੋਨ ਦੀ ਸਹਾਇਤਾ ਦੇ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਜਾ ਕੇ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਜਿਹੜੇ ਚਾਈਨਾ ਡੋਰ ਦੇ ਨਾਲ ਹੈਗੇ ਨੇ ਪਤੰਗਬਾਜ਼ੀ ਕਰਨ ਵਾਲੇ ਨੌਜਵਾਨ ਜਾਂ ਬੱਚੇ, ਉਹਨਾਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ। ਉਹ ਦੇਖਿਆ ਜਾ ਰਿਹਾ ਵੀ ਕਿਹੜਾ ਚਾਈਨੀਜ਼ ਗੱਟੂ ਦੇ ਨਾਲ ਉਡਾ ਰਿਹਾ। ਫਿਰ ਉਹਨਾਂ ਸ਼ਨਾਖਤ ਕਰਕੇ ਉਹਨਾਂ ਨੂੰ ਬੁਲਾਇਆ ਜਾ ਰਿਹਾ। ਬੁਲਾਉਣ ਤੋਂ ਬਾਅਦ ਪਹਿਲਾਂ ਉਹਨਾਂ ਕੋਲ ਇਨਫੋਰਮੇਸ਼ਨ ਇਹ ਲਈ ਜਾਂਦੀ ਹੈ ਵੀ ਤੁਸੀਂ ਕਿੱਥੋਂ ਲੈ ਕੇ ਆਏ ਹੋ, ਤੇ ਫਿਰ ਉਹਦੇ ਬਿਹਾਫ ਤੇ ਅਸੀਂ ਜਿਹੜੇ ਵੇਚਣ ਵਾਲੇ ਆ ਉਹਨਾਂ ਤੇ ਰਿਕਵਰੀ ਵੀ ਕੀਤੀ ਜਾ ਰਹੀ ਹੈ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤੇ ਦੂਸਰਾ, ਬੱਚਿਆਂ ਨੂੰ ਇਹ ਸਮਝਾਇਆ ਜਾ ਰਿਹਾ, ਜਾਗਰੂਕ ਕੀਤਾ ਜਾ ਰਿਹਾ, ਇਹਦੇ ਜਿਹੜੇ ਨੁਕਸਾਨ ਨੇ ਹੁਣ ਤੱਕ ਹੋ ਚੁੱਕੇ ਨੇ ਤਾਂ ਅੱਗੇ ਹੋਣ ਵੀ ਹੋ ਸਕਦੇ ਨੇ, ਇਹਨਾਂ ਬਾਰੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਇਹ ਖੂਨੀ ਡੋਰ ਜਿਹੜੀ ਹੈ ਇਹ ਤੋਂ ਤੌਬਾ ਕੀਤੀ ਜਾਵੇ। ਤੇ ਜਿਹੜੇ ਬੱਚੇ ਸਮਝ ਜਾਂਦੇ ਨੇ ਉਹਨਾਂ ਨੂੰ ਵਾਰਨਿੰਗ ਦੇ ਕੇ ਪੇਰੈਂਟਸ ਦੇ ਹਵਾਲੇ ਕੀਤਾ ਜਾਂਦਾ ਹੈ, ਤੇ ਨਾਲ ਹੀ ਪੇਰੈਂਟਸ ਨੂੰ ਇਹ ਵਾਰਨ ਕੀਤਾ ਜਾਂਦਾ ਵੀ ਅੱਗੇ ਤੋਂ ਇਹੋ ਜਿਹੀ ਜੇ ਕਾਰਵਾਈ, ਕਿਉਂਕਿ ਦੇਖੋ ਜਦੋਂ ਕੋਈ ਬੱਚਾ ਗੱਟੂ ਲੈ ਕੇ ਕੋਠੇ ਤੇ ਚੜ੍ਹਦਾ ਤਾਂ ਉਹ ਗੱਟੂ ਕਿੱਥੋਂ ਆਉਂਦਾ ਹੈ?
ਬਿਲਕੁਲ ਮੇਨ ਗੱਲ ਹੈ।
ਉਹ ਪੇਰੈਂਟਸ ਨੂੰ ਪਤਾ ਹੀ ਹੁੰਦਾ ਜੀ, ਪੇਰੈਂਟਸ ਪੈਸੇ ਦਿੰਦੇ ਆ ਤਾਂ ਹੀ ਗੱਟੂ ਲੈ ਕੇ ਆਉਂਦਾ, ਤੇ ਪੇਰੈਂਟਸ ਨੂੰ ਪਤਾ ਹੀ ਹੁੰਦਾ ਵੀ ਸਾਡਾ ਬੱਚਾ ਗੱਟੂ ਦੇ ਨਾਲ ਉਡਾ ਰਿਹਾ ਕਿ ਜਾਂ ਰਵਾਇਤੀ ਡੋਰ ਦੇ ਨਾਲ ਉਡਾ ਰਿਹਾ। ਤੇ ਪੇਰੈਂਟਸ ਨੂੰ ਖਾਸ ਵਾਰਨ ਇਹ ਕੀਤਾ ਗਿਆ ਵੀ ਅਗਰ ਤੁਸੀਂ ਉਹਨਾਂ ਬੱਚੇ ਆਪਣੇ ਨੂੰ ਨਹੀਂ ਰੋਕੋਗੇ ਤਾਂ ਕਿਤੇ ਦੁਬਾਰਾ ਇਹੋ ਜਿਹੀ ਕਾਰਵਾਈ ਕੀਤੀ ਜਾਊਗੀ ਤਾਂ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਬਿਲਕੁਲ, ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਇੱਕ ਵਾਰ ਮੈਂ ਚਾਹਾਂਗਾ ਕੈਮਰਾਮੈਨ ਫੇਰ ਦਿਖਾਵੇ ਕਿ ਕਿੰਨੀ ਕਿੰਨੀ ਦੂਰ ਤੱਕ ਇਹ ਜਿਹੜਾ ਵਾ ਕੈਮਰੇ ਦੀ ਜਿਹੜੀ ਕਵਰੇਜ ਆ ਲਗਾਤਾਰ ਪੈਂਦੀ ਹੈ, ਕਿੰਨੀ ਦੂਰ ਦੀ ਏਰੀਆ ਜਿਹੜਾ ਵਾ ਇਹ ਡਰੋਨ ਦੇ ਨਾਲ ਕਵਰ ਕੀਤਾ ਜਾ ਰਿਹਾ?
ਦੇਖੋ, ਇਹਦੀ ਜਿਹੜੀ ਡਰੋਨ ਦੀ ਹੈਗੀ ਆ ਪੂਰਾ ਏਰੀਆ ਕਵਰ ਕਰਦਾ, ਤਕਰੀਬਨ 10 ਕਿਲੋਮੀਟਰ ਤੱਕ ਇੱਕ ਏਰੀਆ ਕਵਰ ਕਰ ਲੈਂਦਾ। ਤੇ ਅਸੀਂ ਜਿੱਥੋਂ ਜਿੱਥੋਂ ਤੱਕ ਵੀ ਸਾਨੂੰ ਮਤਲਬ ਕਿ ਡਰੋਨ ਦੀ ਹੈਗੀ ਆ ਰੇਂਜ ਹੈਗੀ ਆ, ਉੱਥੋਂ ਤੱਕ ਅਸੀਂ ਜਾ ਕੇ ਪਤਾ ਕਰ ਰਹੇ ਹਾਂ ਤੇ ਇਹ ਰਿਕਾਰਡਿੰਗ ਕੀਤੀ ਜਾ ਰਹੀ ਹੈ।
ਜਸਪਾਲ ਜੀ, ਕਿੰਨੀਆਂ ਟੀਮਾਂ ਜਿਹੜੀਆਂ ਨੇ ਇਸ ਵੇਲੇ ਆਪਾਂ ਇਸ ਕੰਮ ਦੇ ਵਿੱਚ ਲਗਾਈਆਂ?
ਦੇਖੋ, ਸਾਡੇ ਚਾਰ ਥਾਣੇ, ਚਾਰ ਥਾਣਿਆਂ ਤੋਂ ਇੱਕ ਇੱਕ ਟੀਮ ਸਾਡੀ ਇਸੇ ਕੰਮ ਤੇ ਲੱਗੀ ਹੋਈ ਹੈ, ਤੇ ਜਿੱਥੇ ਮੈਨੂੰ ਬੁਲਾਉਂਦੇ ਮੈਂ ਖੁਦ ਆਪ ਵੀ ਜਾਂਦਾ, ਤੇ ਉਹਦੇ ਸਾਨੂੰ ਵੱਡੀ ਕਾਮਯਾਬੀ ਮਿਲ ਰਹੀ ਹੈ।
ਲੱਗਦਾ ਕਿ ਲੋਕਾਂ ਨੂੰ ਜਦੋਂ ਅਸੀਂ ਉਸ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਤਾਂ ਲੋਕ ਨਹੀਂ ਸਮਝਦੇ। ਕਾਰਵਾਈ ਦੀ ਗੱਲ ਕਰਾਂਗੇ ਤੇ ਫਿਰ ਲੋਕਾਂ ਨੂੰ ਲੱਗੇਗਾ ਕਿ ਨਹੀਂ, ਇਹ ਕੰਮ ਕਰਨਾ ਪਏਗਾ, ਨਹੀਂ ਤੇ ਕਾਰਵਾਈ ਹੋ ਜਾਏਗੀ। ਲੱਗਦਾ
ਦੇਖੋ, ਇਹ ਪੁਲਿਸ ਵਾਸਤੇ ਹੈ ਤਾਂ ਚੈਲੰਜ, ਲੇਕਿਨ ਇਹ ਦੋਨੋਂ ਚੀਜ਼ਾਂ ਜੀ, ਇਕੱਲੀ ਆਪਾਂ ਸਖਤੀ ਕਰਾਂਗੇ ਤਾਂ ਵੀ ਨਹੀਂ ਗੱਲ ਵੀ, ਲੋਕਾਂ ਨੂੰ ਜਾਗਰੂਕ ਕਰਨਾ ਵੀ ਬਹੁਤ ਜ਼ਰੂਰੀ ਹੈ। ਜਾਗਰੂਕ ਕੀਤਾ ਵੀ ਜਾ ਰਿਹਾ। ਅੱਜ ਇਸੇ ਵਿਸ਼ੇ ਤੇ ਮੈਂ ਸੈਮੀਨਾਰ ਵੀ ਕਰਕੇ ਆਇਆ ਤੇ ਉੱਥੇ ਬੱਚਿਆਂ ਨੂੰ ਤੇ ਕਰੀਬ ਦੇ ਕਰੀਬ 200-250 ਬੱਚਾ ਸੀਗਾ, ਜਿਨ੍ਹਾਂ ਕੋਲੋਂ ਇਹ ਅਹਿਦ ਲਿਆ ਗਿਆ ਵੀ ਉਹ ਨਾ ਤਾਂ ਆਪ ਤੇ ਖੂਨੀ ਡੋਰ ਨਾਲ ਪਤੰਗਬਾਜ਼ੀ ਕਰਨਗੇ ਤੇ ਨਾ ਹੀ ਆਪਣੇ ਹੋਰ ਭਰਾਵਾਂ ਨੂੰ, ਭੈਣਾਂ ਨੂੰ ਕਰਨ ਦੇਣਗੇ।
ਪਤੰਗਾਂ ਦੀ ਬਹਾਰ ਜਦੋਂ ਆਈ ਸ਼ੁਰੂ ਹੋਈ, ਲੋਹੜੀ ਤੋਂ 15-20 ਦਿਨ ਪਹਿਲੇ ਸ਼ੁਰੂਆਤ ਹੋ ਜਾਂਦੀ ਹੈ। ਇੰਨੀ ਦੇਰ 'ਚ ਕਿੰਨੇ ਕੁ ਮਾਮਲੇ ਦਰਜ ਕਰ ਚੁੱਕੇ ਜੇ ਤੇ ਕਿੰਨੇ ਗੱਟੂ ਬਰਾਮਦ ਕਰ ਚੁੱਕੇ?
ਦੇਖੋ, ਮੇਰੀ ਸਬ ਡਿਵੀਜ਼ਨ ਦੇ ਵਿੱਚ ਹੁਣ ਤੱਕ 10 ਪਰਚੇ ਦਰਜ ਹੋ ਚੁੱਕੇ ਨੇ ਚਾਈਨੀਜ਼ ਡੋਰ ਦੇ ਤੇ 1000 ਤੋਂ ਉੱਪਰ ਜਿਹੜਾ ਅਸੀਂ ਇਹ ਗੱਟੂ ਬਰਾਮਦ ਕਰ ਚੁੱਕੇ ਹਾਂ। ਇਕੱਲੇ ਸਾਡੇ ਗੇਟ ਹਕੀਮਾਂ ਥਾਣੇ ਦੇ ਵਿੱਚ ਹੀ ਅਸੀਂ 550 ਤੋਂ ਉੱਪਰ ਜਿਹੜਾ ਗੱਟੂ ਬਰਾਮਦ ਕੀਤਾ ਹੈ ਤੇ ਇਹ ਲਗਾਤਾਰ ਅਭਿਆਨ ਜਿਹੜਾ ਚਾਲੂ ਰਹੂਗਾ ਲੋਹੜੀ ਤੱਕ, ਈਵਨ ਲੋਹੜੀ ਤੋਂ ਬਾਅਦ ਬਸੰਤ ਆਊਗੀ, ਉਦੋਂ ਤੱਕ ਵੀ ਚਾਲੂ ਰਹੂਗਾ ਤੇ ਇਹ ਜਦ ਤੱਕ ਅਸੀਂ ਇਹ ਖੂਨੀ ਡੋਰ ਦਾ ਆਪਣੇ ਏਰੀਏ ਦੇ ਵਿੱਚ ਖਾਤਮਾ ਨਹੀਂ ਕਰ ਦਿੰਦੇ, ਅਸੀਂ ਨਹੀਂ ਰੁਕਾਂਗੇ।
ਇਸ ਸ਼ੁਰੂਆਤ ਨਾਲ ਲੱਗਦਾ ਵਾ ਕਿ ਲੋਕਾਂ ਦੇ ਵਿੱਚ ਸੁਧਾਰ ਆਏਗਾ, ਲੋਕ ਇਸ ਖੂਨੀ ਡੋਰ ਨੂੰ ਅਲਵਿਦਾ ਕਹਿਣਗੇ?
ਬਿਲਕੁਲ ਜੀ, ਸਾਨੂੰ ਇਸ ਸੰਬੰਧੀ ਪੂਰੀ ਹੀ ਆਸ਼ਵੰਦ ਹਾਂ, ਕਿਉਂਕਿ ਦੇਖੋ, ਇਹ ਜਿਸ ਤਰ੍ਹਾਂ ਹੀ ਅਭਿਆਨ ਇਹ ਚਲਾਇਆ ਹੈ, ਲੋਕਾਂ ਵੱਲੋਂ ਬਹੁਤ ਇਸ ਦੀ ਐਪਰੀਸ਼ੀਏਸ਼ਨ ਦਿੱਤੀ ਗਈ ਹੈ, ਸਾਨੂੰ ਤਾਰੀਫ ਕੀਤੀ ਗਈ ਹੈ। ਸੋਸ਼ਲ ਮੀਡੀਆ ਦੇ ਥਰੂ ਵੀ ਲੋਕੀ ਜਿਹੜੇ ਸਾਨੂੰ ਮਿਲਦੇ ਵੀ ਆ, ਉਹ ਵੀ ਸਾਡੀ ਇਸ ਗੱਲ ਦੀ ਤਾਰੀਫ ਕਰਦੇ ਨੇ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੇ ਸਾਨੂੰ ਪੂਰੀ ਉਮੀਦ ਹੈ ਵੀ ਅਸੀਂ ਇਹ ਖਾਤਮਾ ਕਰ ਦਾਂਗੇ ਇਹਦਾ।
ਤਾਂ ਬਿਲਕੁਲ ਬਹੁਤ ਵਧੀਆ ਪੁਲਿਸ ਵੱਲੋਂ ਇਹ ਜਿਹੜਾ ਕੰਮ ਕੀਤਾ ਜਾ ਰਿਹਾ ਕਿ ਲਗਾਤਾਰ ਹਰ ਇੱਕ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਜਿਹੜਾ ਵੀ ਚਾਈਨਾ ਡੋਰ ਦੇ ਨਾਲ ਗੁੱਡੀ ਉਡਾਏਗਾ ਤਾਂ ਉਹਦੇ ਉੱਤੇ ਨਜ਼ਰ ਰੱਖੀ ਜਾਏਗੀ, ਇੱਕ ਤੋਂ ਬਾਅਦ ਦੋ ਵਾਰੀ ਵਾਰਨਿੰਗ ਦਿੱਤੀ ਜਾਏਗੀ, ਉਸ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ। ਤਾਂ ਦੇਖਦੇ ਹਾਂ ਕਿ ਲੋਕ ਹੁਣ ਕਿਸ ਤਰੀਕੇ ਦੇ ਨਾਲ ਅਲਵਿਦਾ ਆਖਦੇ ਨੇ ਇਸ ਚਾਈਨਾ ਡੋਰ ਨੂੰ, ਇਸ ਖੂਨੀ ਡੋਰ ਨੂੰ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।